ਆ ਤਮਹਿ ਤਾਵੇ ਜੀਵਨ ਮੁਕਤ ਸੋ ਕਹਾਵੇ ਬੜੇ ਧਿਆਨ ਨਾਲ ਸੁਣਨਾ ਜੋ ਜੀਵਦਿਆਂ ਜੀ ਮੁਕਤ ਨਹੀਂ ਹੋਇਆ ਮਰ ਕੇ ਕੋਈ ਮੁਕਤ ਨਹੀਂ ਹੋਇਆ ਮਰ ਕੇ ਲੋਕੀ ਮਰਦੇ ਨੇ ਫਿਰ ਅਗਲੇ ਜਨਮ ਦੇ ਚ ਪੈਂਦੇ ਨੇ ਮੁਕਤ ਨਹੀਂ ਹੁੰਦੇ ਜੋ ਜੀਵਦਿਆਂ ਜੀ ਮੁਕਤ ਹੈ ਉਹ ਹੀ ਮੁਕਤ ਹੈ ਬੈਣੀ ਕਹੇ ਸੁਨੋ ਰੇ ਸੰਤੋ ਮਰਨ ਮੁਕਤ ਕਿਨ ਪਾਈ ਮਰ ਕੇ ਕਿਸ ਨੂੰ ਮੁਕਤੀ ਮਿਲਦੀ ਹੈ ਕਿਸੇ ਨੂੰ ਵੀ ਨਹੀਂ ਕਹਿਤ ਕਬੀਰ ਜੋ ਹਰ ਧਿਆਵੇ ਜੀਵਤ ਬੰਧਨ ਤੋਰੇ ਜੋ ਆਪਣਾ ਧਿਆਨ ਹਰੀ ਨਾਮ ਦੇ ਚ ਜੋੜ ਲੈਂਦਾ ਹੈ ਜਿਵੇਂ ਦਿਆਂ ਜੀ ਬੰਧਨ ਤੋੜ ਦਿੰਦਾ ਹੈ ਮੁਕਤ ਹੋ ਜਾਂਦਾ ਹੈ ਬੰਧਨ ਤੋਰੇ ਹੋਵੇ ਮੁਕਤ ਉਹ ਮੁਕਤ ਹੋ ਜਾਂਦਾ ਹੈ ਧੋਨ ਧੋਨੇ ਨਾਲ ਟਕਰਾਈ ਧੋਨੇ ਪੂਰੀ ਖੁੱਲ ਗਈ 나ਫ ਪੂਰੀ ਖੁੱਲ ਗਈ 나ਫ ਖੁੱਲਦੀ ਏ ਦੋ ਹਾਲ ਤਾਂ ਚ ਇੱਕ ਜਦ ਆਖਰੀ ਪ੍ਰਾਣ ਨਿਕਲਦਾ ਹੈ ਇਹ ਪੂਰੀ ਖੁੱਲ ਜਾਂਦੀ ਹੈ ਫਿਰ ਬੰਦ ਨਹੀਂ ਹੁੰਦੀ ਸਰੀਰ ਦੀ ਮੌਤ ਹੋ ਜਾਂਦੀ ਹੈ ਦੂਜੀ ਇਹ ਖੁੱਲਦੀ ਹੈ ਜਦ ਧੁਨ ਧੁਨੇ ਨਾਲ ਟਕਰਾਂਦੀ ਹੈ ਉਦੋਂ ਖੁੱਲਦੀ ਹੈ ਤਨ ਦੀ ਮੌਤ ਤੇ ਨਹੀਂ ਆਉਂਦੀ ਮਨ ਦੀ ਮੌਤ ਹੋ ਜਾਂਦੀ ਹੈ ਮਨ ਮਰੇ ਦਾਤ ਮਰ ਜਾਏ ਬਿਨ ਮਨ ਮੋਏ ਕੈਸੇ ਹਰ ਪਾਏ ਤਨ ਤੇ ਅਜੇ ਮਿੱਟੀ ਦੇ ਚ ਮਿੱਟੀ ਨਹੀਂ ਹੋਇਆ ਮਨ ਜੋਤ ਦੇ ਚ ਜੋਤ ਹੋ ਗਿਆ ਜੀਵਨ ਮੁਕਤ ਤਨ ਤੇ ਅਜੇ ਹਾਕ ਦੇ ਚ ਹਾਕ ਨਹੀਂ ਹੋਇਆ ਮਨ ਨੂਰ ਦੇ ਚ ਨੂਰ ਹੋ ਗਏ ਤਨ ਤੇ ਅਜੇ ਸ਼ਮਸ਼ਾਨ ਘਾਟ ਨਹੀਂ ਪਹੁੰਚਿਆ ਮਨ ਭਗਵਾਨ ਦੇ ਘਾਟ ਪਹੁੰਚ ਗਏ ਤਨ ਤੇ ਅਜੇ ਕਬਰ ਤੱਕ ਨਹੀਂ ਪਹੁੰਚਿਆ ਮਨ ਖੁਦਾ ਤੱਕ ਪਹੁੰਚ ਗਏ ਐਸੇ ਪੁਰਸ਼ ਨੂੰ ਕਹਦੇ ਨੇ ਜੀਵਨ ਮੁਕਤ ਐਸੇ ਮਨੁਕ ਤਨ ਤੋਂ ਨੱਲੇ ਪਾਉਂਦਾ ਬੰਦ ਬੰਦ ਘਟੇ ਜਾ ਰਹੇ ਨੇ ਮਨ ਹੀ ਸਿੰਘ ਰਹੇ ਮੁਸਕਰਾ ਰਹੇ ਅਸਰੇ ਨੇ ਨਿਰਲੇਪ ਤੰਤੋਂ ਨਿਰਲੇਪ ਕੋਈ ਕਹਿਰਾ ਸੰਬੰਧ ਨਹੀਂ ਉਹ ਤੇ ਜਿਤਨੇ ਹੁਣ ਸਵਾਸ ਨੇ ਭੋਗਣੇ ਪੈਣੇ ਨੇ ਪਰ ਨਿਰਲੇਪ ਇਹ 2 ਸਾਲ ਪਹਿਲੇ ਇੱਕ ਬ੍ਰਹਮਗਿਆਨੀ ਆਤਮਾ ਸਵਾਗੈ ਬੜੀ ਗੂੜੀ ਮੇਰੀ ਉਹਨਾਂ ਨਾਲ ਮਿੱਤਰਤਾ ਸੀ ਬਾਬਾ ਦਰਸ਼ਨ ਸਿੰਘ ਗੰਨੂਪੁਰ ਕਾਲੇ ਅੰਮ੍ਰਿਤਸਰ ਤੋਂ 6-7 ਮੀਲ ਦੀ ਦੂਰੀ ਤੇ ਇੱਕ ਛੋਟਾ ਜਿਹਾ ਪਿੰਡ ਬਿਲਕੁਲ ਗੁਮਨਾਮ ਜਿਆ ਰਹਿੰਦੇ ਸਨ ਤਬੀਅਤ ਉਹਨਾਂ ਦੀ ਖਰਾਬ ਹੋਈ ਤੇ ਮੈਂ ਉਹ ਚੇਚਾ ਬਿਮਾਰ ਕੁਰਸੀ ਲਈ ਉੱਥੇ ਪਹੁੰਚਿਆ ਉਹਨਾਂ ਦੀ ਹਾਲਤ ਦੇਖ ਕੇ ਫਿਰ ਸੁਭਾਵਕ ਮੈਂ ਕਹਿ ਦਿੱਤਾ ਮੈਂ ਕਿ ਬਾਬਾ ਜੀ ਤੁਹਾਨੂੰ ਬੜੀ ਤਕਲੀਫ ਆਉਂਦੀ ਹੋਵੇਗੀ ਇੱਕ ਸੱਜਣ ਉਹਨਾਂ ਦਾ ਮੱਥਾ ਦੁਆਰੇ ਆ ਸੀ ਇੱਕ ਪੈਰ ਤੇ ਕੁਝ ਪੀੜਾ ਵੀ ਸੀ ਡਾਕਟਰ ਬੈਠੇ ਹੋਏ ਸਨ ਮੈਂ ਸੁਭਾਵਕ ਕਿਹਾ ਮੈਂ ਕਿ ਬਹੁਤ ਤਕਲੀਫ ਹੋਵੇਗੀ ਬਾਬਾ ਜੀ ਹੱਸ ਕੇ ਕਹਿਣ ਲੱਗੇ ਮਸਕੀਨ ਕਿਹੜੇ ਚੱਕਰਾਂ 'ਚ ਪਿਆ ਹੈ ਭੋਜਨ ਅਸੀਂ ਛਕ ਲਿਆ ਇਹ ਝੂਠੀ ਥਾਲੀ ਕੋਈ ਚੁੱਕਦਾ ਤੇ ਚੁੱਕ ਲਵੇ ਇਹਦੇ ਨਾਲ ਕੋਈ ਮਤਲਬ ਨਹੀਂ ਅਸੀਂ ਆਪਣੇ ਘਰ ਪਹੁੰਚ ਗਏ ਇਸ ਘੋੜੇ ਦੀ ਲੋੜ ਨਹੀਂ ਨਹੀਂ ਇਸ ਸਰੀਰ ਦੀ ਲੋੜ ਨਹੀਂ ਮੇਰੇ ਨਾਲ ਬੜੀਆਂ ਖੁੱਲੀਆਂ ਗੱਲਾਂ ਕਰ ਲੈਂਦੇ ਸਨ ਅਮਰਦਸਰ ਦੇਚੇ ਗਲ ਮਸ਼ਹੂਰ ਹੈ ਕਿਉਂਕਿ ਆਉਂਦੇ ਕਦੀ ਕਦੀ ਸੰ ਜਿਨ੍ਹਾਂ ਦਿਨ ਅਸ ਦਾਸ ਕਥਾ ਕਰਦਾ ਗੁਰੂ ਰਾਮਦਾਸ ਜੀ ਦੇ ਗੁਰਪ੍ਰਭ ਤੋਂ ਲੈ ਕੇ ਦਿਵਾਲੀ ਤੱਕ ਕੋਈ 45 ਸਾਲ ਹੋ ਗਏ ਨੇ ਮੈਨੂੰ ਮੈਂ ਇਹਨਾਂ ਦਿਨਾਂ ਚ ਹਾਜ਼ਰੀ ਉੱਥੇ ਹੀ ਵਰਦਾ ਹੁੰਦਾ ਅੱਧ ਕੀ ਇਹ 35 ਦਿਨ ਹੋਵੇਗੀ ਕਿਉਂ ਨਾਨਕ ਸ਼ਾਈ ਕੈਲੰਡਰ ਦੇ ਮੁਤਾਬਕ ਗੁਰਪ੍ਰਭ ਤੇ ਦਿਵਾਲੀ ਦੇ ਚ 35 ਦਿਨ ਦੀ ਵਿੱਤ ਪੈ ਗਈ ਹੈ ਪਹਿਲੇ 15 16 ਦਿਨਾਂ ਦੇ ਆਉਂਦੀ ਸੀ ਦਾਸ 15 16 ਦਿਨ ਹਾਜ਼ਰੀ ਵਰਦਾ ਹੁੰਦਾ ਸੀ ਕੀਤੇ ਹੋਏ ਪ੍ਰਣ ਦੇ ਮੁਤਾਬਕ ਅੱਤ ਕੀ ਮੈਂ 35 ਦਿਨਾਂ ਵਾਂਗਾ। ਬਾਬਾ ਜੀ ਰੋਜ਼ ਕਥਾ ਸੁਣਨ ਆਉਂਦੇ ਸਨ। ਸੰਤ ਰਿਆਸੀ ਦੀ ਗੱਲ ਹੈ ਕਥਾ ਕਰਕੇ ਮੈਂ ਹਟਿਆ। ਨਾਲ ਦੇ ਸਾਥੀਆਂ ਨੇ ਆਸਾ ਦੀਵਾਰ ਦਾ ਕੀਰਤਨ ਕੀਤਾ ਸੀ। ਬਾਅਦ ਵਿੱਚ ਨੌਜਵਾਨ ਬੱਚੇ ਜੋ ਉਸ ਵਕਤ ਤਹਿਰੀਕ ਚੱਲ ਰਹੀ ਸੀ ਉੱਥੇ ਹੀ ਲੜਪੈ। ਇੱਕ ਦੂਜੇ ਦੀਆਂ ਪੱਗਾਂ ਲੜਨ ਲੱਗ ਪਏ। ਗਾਲੀ ਗਲੋ ਚਵੀ ਮੈਂ ਕਥਾ ਦੀ ਬਾਵੇਂ ਸਮਾਪਤੀ ਕਰ ਦਿੱਤੀ ਸੀ ਹੋ ਗਈ ਸੀ ਉਸ ਤੋਂ ਬਾਅਦ ਆਪਸ ਵਿੱਚ ਲੜਨ ਲੱਗ ਪਏ ਤੇ ਮੂੰਹ ਮੇਰੇ ਨਿਕਲ ਗਿਆ ਮੈਂ ਕਿ ਹੱਦ ਹੋ ਗਈ 2.5 ਘੰਟੇ ਆਸਾ ਦੀਵਾਰ ਦਾ ਕੀਰਤਨ ਹੋਇਆ ਡੇਢ ਘੰਟਾ ਕਥਾ ਹੋਈ ਹੈ ਅੰਜਾਮ ਇਹ ਇੱਕ ਦੂਜੇ ਦੇ ਨਾਲ ਗੁੱਥਮ ਗੁੱਥਾ ਕਿ ਬਾਬਾ ਦਰਸ਼ਨ ਸਿੰਘ ਕਹਿਣ ਲੱਗੇ ਤੇ ਕੁਛ ਨਹੀਂ ਜੋ ਮੈਨੂੰ ਦਿਖਾਈ ਦੇਂਦਾ ਪਿਆ ਇੱਥੇ ਖੂਨ ਦੀਆਂ ਨਦੀਆਂ ਚੱਲਣਗੀਆਂ ਮੈਂ ਕਿਹਾ ਬਾਬਾ ਜੀ ਇਹ ਕੀ ਆਖਦੇ ਕਹਿੰਦੇ ਦਿਖਾਈ ਦੇ ਰਿਹਾ ਮੈਂ ਕੀ ਕਰਾਂ ਉਹ 84 ਚ ਮੈਂ ਦੇਖਿਆ ਜੋ ਕੁਛ ਹੋਇਆ ਸਰੋਵਰ ਤੱਕ ਦਾ ਪਾਣੀ ਵੀ ਖੂਨ ਨਾਲ ਲਾਲ ਹੋ ਗਿਆ ਸੀ ਲਾਲ ਰੰਗ ਦਾ ਇਮੇ ਇੱਕ ਨਿੱਕੇ ਜਿਹਾਂ ਗੱਲ ਤੁਹਾਨੂੰ ਦੱਸਣਾ ਐਸੇ ਮਨੁੱਖ ਦੀ ਦਿਵ ਦ੍ਰਿਸ਼ਟੀ ਬਹੁਤ ਦੂਰ ਤੱਕ ਦੇਖ ਲੈਂਦੀ ਹੈ ਬਹੁਤ ਪਿੱਛੇ ਦੇਖ ਲੈਂਦੀ ਹੈ ਮੈਨੂੰ ਕਹਿਣ ਲੱਗੇ ਤੇਰੇ ਨਾਲ ਮੇਰਾ ਪਿਛਲੇ ਜਨਮ ਦਾ ਸੰਬੰਧ ਹੈ ਬੜੀਆਂ ਗੱਲਾਂ ਕਰਦੇ ਸੀ ਪਿਆਰ ਬੜਾ ਸੀ ਅਸੀਸ ਬੜੀ ਦਿੰਦੇ ਸਨ ਮੈਂ ਸੁਭਾਵਿਕ ਪੁੱਛਣ ਗਿਆ ਮੈਂ ਕਿਹਾ ਬਾਬਾ ਜੀ ਤਕਲੀਫ ਹੋਵੇਗੀ ਕਹਿਣ ਲੱਗੇ ਭੋਜਨ ਅਸੀਂ ਛਕ ਲਏ ਝੂਠੀ ਥਾਲੀ ਕੋਈ ਚੁੱਕਦਾ ਤੇ ਚੁੱਕ ਲਵੇ ਇਹਦੇ ਨਾਲ ਕੋਈ ਮਤਲਬ ਨਹੀਂ ਐਸੇ ਪੁਰਸ਼ ਨੂੰ ਕਹਿੰਦੇ ਨੇ ਜੀਵਨ ਮੁਕਤ ਰਹਿੰਦੇ ਇਸ ਤਨ ਦੇ ਚ ਨੇ ਤਨ ਤੋਂ ਨਿਰਲੇ ਭਾਈ ਮਨੀ ਸਿੰਘ ਐਸੇ ਹੀ ਸਨ ਭਾਈ ਮਤੀ ਦਾਸ ਐਸੇ ਹੀ ਸਨ ਭਾਈ ਤਾਰੂ ਜੀ ਐਸੇ ਹੀ ਸਨ ਇਸਲਾਮੀ ਦੁਨੀਆ ਚ ਵੀ ਇੱਕ ਹੋਇਆ ਹੈ ਬੜਾ ਗਜ਼ਬ ਦਾ ਇਸੇ ਤਰ੍ਹਾਂ ਦਾ ਪੁਰਸ਼ ਮਨਸੂਰ ਸੀ ਜ਼ੁਨੈਦ ਦਾ ਚੇਲਾ ਚੇਲਾ ਸੀ ਬਸ 5-7 ਮਿੰਟ ਮੈਂ ਲੈਣਾ ਥੋੜੇ ਜ਼ੁਨੈਦ ਦਾ ਚੇਲਾ ਸੀ ਜ਼ੁਨੈਦ ਨੇ ਇਸ ਨੂੰ ਧਿਆਨ ਸਾਧਨਾ ਦਸੀ ਸੀ ਜਪ ਕਰਿਆ ਕਰਦਾ ਸੀ ਅੱਲਾਹ ਹੁ ਦਾ ਜਪ ਕਰਦਾ ਸੀ ਇੱਕ ਦਿਨ ਉਹਦੇ ਜ਼ਬਾਨ ਚੋਂ ਉੱਚੀ ਹੂਕ ਨਿਕਲੀ ਅਨਲ ਹਕ ਅਨਲ ਹਕ ਅਨਲ ਹਕ ਕਿਧਰੇ ਧੁਨ ਧੋਨੀ ਨਾਲ ਟਕਰਾ ਗਈ ਨਾਪ ਖੁੱਲ ਗਈ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਨਿਕਲਿਆ ਮਨਸੂਰ ਦੇ ਕੰਠ ਤੋਂ ਅਨਲ ਹਕ ਮੈਂ ਹਕ ਹੋ ਗਿਆ ਮੈਂ ਸੱਚ ਹੋ ਗਿਆ ਜ਼ੁਨੇਦ ਕਹਿੰਦਾ ਇਹ ਮੇਰੇ ਬੱਚੇ ਇਸ ਡੇਰੇ ਤੋਂ ਬਾਹਰ ਤੂੰ ਇਹ ਨਹੀਂ ਕਹਿਣਾ ਨਹੀਂ ਤੇ ਮੈਂ ਤੈਨੂੰ ਬਚਾ ਨਹੀਂ ਸਕਾਂਗਾ ਇਹ ਕੁਫਰ ਹੈ ਨਹੀਂ ਬੋਲਣਾ ਤਾਂ ਮਨਸੂਰ ਕਹਿਣ ਲਗਾ ਅੱਛਾ ਮੇਰੇ ਮੁਰਸ਼ਦ ਮੈਂ ਨਹੀਂ ਕਹਾ ਨਹੀਂ ਕਹਾਵਾਂਗਾ ਪਤਾ ਜ਼ੁਨੈਦ ਨੇ ਕੀ ਆਖਿਆ ਨਹੀਂ ਇੰਜ ਨਹੀਂ ਕੋਈ ਪਤਾ ਨਹੀਂ ਤੂੰ ਮਸਤ ਫਕੀਰ ਹੈ ਤੂੰ ਖੁਦਾ ਦੀ ਕਸਮ ਚੁੱਕ ਕੇ ਨਹੀਂ ਕਹੇਗਾ ਹੁਣ ਜਦ ਮੁਰਸ਼ਿਦ ਅਗੇ ਦੇ ਵਿਚਾਰਾ ਕੀ ਕਰੇ ਉਹਨੇ ਆਖ ਦਿੱਤਾ ਕਸਮੇ ਖੁਦਾ ਅਨਲ ਹਕ ਨਹੀਂ ਕਹਾਵਾਂਗਾ ਨਹੀਂ ਕਹਾਵਾਂਗਾ ਸ਼ਾਮ ਦੇ ਸਮੇਂ ਕਹਰਾ ਦੇ ਸਾਰੇ ਫਕੀਰਾਂ ਨੇ ਬਾਦਸ਼ਾਹ ਦੇ ਘਰ ਜਾਣਾ ਸੀ ਉਹਨੇ ਸਾਰਿਆਂ ਦਾ ਲੰਗਰ ਆਖਿਆ ਸੀ ਜਿਹਨੂੰ ਬ੍ਰह्म ਭੋਜ ਕਹਿੰਦੇ ਨੇ ਅਸੀਂ ਲੰਗਰ ਕਹਿੰਦੇ ਆ ਉਹਨੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ ਜਿਹੜੇ ਚੋਟੀ ਦੇ ਨਾਮ ਪਰ ਫਕੀਰ ਸਨ ਮਿਸਰ ਵਿੱਚ ਖਾਸ ਕਰਕੇ ਕਾਹਰਾ ਦੇ ਵਿੱਚ ਤੋਂ ਜ਼ੁਨੈਦ ਨੂੰ ਵੀ ਇਹ ਸੱਦਾ ਪੱਤਰ ਆਇਆ ਸੀ ਤੇ ਸੱਦੇ ਪੱਤਰ ਵਿੱਚ ਇਹ ਸੀ ਹਰ ਇੱਕ ਫਕੀਰ ਆਪਣੇ ਨਾਲ ਇੱਕ ਦੋ ਸ਼ਿਸ਼ ਲੈ ਸਕਦਾ ਹੈ ਸ਼ਾਮ ਨੂੰ ਤਿਆਰ ਹੋ ਕੇ ਜਦ ਜ਼ੁਨੈਦ ਚੱਲਣ ਲੱਗੇ ਤਾਂ ਇੱਕਦਮ ਖਿਆਲ ਆਇਆ ਮਨਸੂਰ ਬੈਠੇ ਚੱਲ ਤੂੰ ਮੇਰੇ ਨਾਲ ਅਜੇ ਤੂੰ ਰੋਟੀ ਨਹੀਂ ਖਾਦੀ ਚੱਲ ਮੇਰੇ ਨਾਲ ਬਾਦਸ਼ਾਹ ਦੇ ਘਰ ਦਾਵਤ ਹੈ ਉਹਨੇ ਸਾਰੇ ਫਕੀਰਾਂ ਨੂੰ ਬੁਲਾਇਆ ਚਲੀਏ ਹੁਣ ਮੁਰਸ਼ਿਦ ਦਾ ਹੁਕਮ ਵਿਚਾਰਾ ਨਾਲ ਚੱਲ ਪਿਆ ਪਹੁੰਚ ਗਏ ਬਾਦਸ਼ਾਹ ਦੇ ਮਹਿਲ ਜਿਵੇਂ ਇਸਲਾਮੀ ਢੰਗ ਹੁੰਦਾ ਹੈ ਦਸਤਰਖਾਨ ਵਿਛਾਇਆ ਹੋਇਆ ਸੀ ਗੋਲ ਧਾਇਰੇ ਜ ਫਕੀਰ ਬੈਠੇ ਨੇ ਕੋਈ 50 60 ਦੇ ਕਰੀ ਅੱਗੋ ਭਾਂਡੇ ਰੱਖੇ ਜਾ ਰਹੇ ਨੇ ਵਿਚਕਾਰ ਬਾਦਸ਼ਾਹ ਵੀ ਬੈਠਾ ਇਤਨੇ ਸਾਰੇ ਅਨਭਵੀ ਫਕੀਰ ਹੋਣ ਕਿ ਗੱਲਾਂ ਤੇ ਖੁਦਾ ਦੀਆਂ ਚੱਲਣ ਗਿਆ ਰੱਬ ਦੀਆਂ ਗੱਲਾਂ ਚੱਲ ਪਈਆਂ ਜਦ ਜ਼ੁਨੈਦ ਦੀ ਵਾਰੀ ਆਈ ਤੋ ਜ਼ੁਨੈਦ ਸਿਰਫ ਉਪਰੋਂ ਉਪਰੋਂ ਗੱਲ ਨਹੀਂ ਕਰਦਾ ਸੀ ਗਹਿਰਾਈ ਤੋ ਜਿਤਨੀ ਗਹਿਰਾਈ ਤੋ ਧੁਨੋਂ ਨਿਕਲਦੀ ਸੀ ਉਤਨੇ ਗਹਿਰੇ ਉਸਦੀ ਸ਼ਰਧਾ ਸੀ ਉਤਨਾ ਗਹਿਰਾ ਉਸਦਾ ਵਿਸ਼ਵਾਸ ਸੀ ਉਤਨੀ ਗਹਿਰੀ ਉਸਦੀ ਅਕੀਦਤ ਸੀ ਦੋ ਚਾਰ ਲਫ਼ਜ਼ੇ ਅਜੇ ਖੁਦਾ ਬਾਰੇ ਬੋਲੇ ਆ ਤੇ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਅਨਲਹ ਅਨਰਗ ਬਾਦਸ਼ਾਹ ਨੂੰ ਕਰੋਧ ਆ ਗਿਆ ਗੁੱਸਾ ਚੜ ਗਿਆ ਹੈ ਇਹ ਕਾਫਰ ਨਾਲ ਰੱਖਿਆ ਤੂੰ ਇਹ ਕਾਫਰ ਨੂੰ ਇੱਥੇ ਲੈ ਆਇਆ ਮੇਰੇ ਕੋਲ ਮੇਰਾ ਸਾਰਾ ਸਵਾਬ ਖਰਾਬ ਕਰ ਦੇਤਾ ਸਵਾਬ ਬਾਅਦ ਮੈਂ ਪੁੰਨ ਦਾ ਕੰਮ ਕੀਤਾ ਸੀ ਤੂੰ ਸਾਰਾ ਪਾਪ ਦੇ ਚ ਬਦਲ ਦਿੱਤਾ ਮੈਂ ਤੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ ਸਾਰਿਆਂ ਨੂੰ ਬਸਤਰ ਦੇਣੇ ਸਨ ਧਨ ਦੇਣਾ ਸੀ ਮੈਂ ਪਰ ਇਸ ਕਾਫਰ ਨੂੰ ਲਿਆ ਕੇ ਤੂੰ ਮੇਰਾ ਸਵਾਬ ਗੁਨਾਹ ਦੇ ਚ ਬਦਲ ਦਿੱਤਾ ਮੇਰੇ ਪੁੰਨ ਨੂੰ ਪਾਪ ਦੇ ਚ ਬਦਲ ਦਿੱਤਾ ਇਸ ਕਾਫਰ ਨੂੰ ਤੂੰ ਹੁਣ ਨਾਲ ਨਹੀਂ ਰੱਖਣਾ ਇਹਨੂੰ ਅਸੀਂ ਸਜ਼ਾ ਦੇਆ 16 ਦਿਨ ਉਸਤੇ ਮੁਕਦਮਾ ਚਲਿਆ ਕਾਜ਼ੀਆਂ ਨੇ ਫਤਵਾ ਲਾਇਆ ਇਨੂੰ ਸੂਲੀ ਤੇ ਚਾੜ ਕੇ ਮਾਰਿਆ ਜਾਏ ਔਰ ਸੂਲੀ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰੋ ਕਸੂਰ ਕੀ ਅਨਲਹਕ ਅਨਲਹਕ ਉਹਦੇ ਕੰਢ ਤੋਂ ਨਿਕਲੇ ਅਨਾਈ ਕਸੂਰ ਸੂਲੀ ਤੇ ਚਾੜਨਾ ਚਰਖੀਆਂ ਤੇ ਚਾੜਨਾ ਜ਼ਿੰਦਾ ਜਲਾਣਾ ਤਤੀ ਤਵੀ ਤੇ ਬਿਠਾਣਾ ਉਬਲਦੀ ਦੇਗ ਦੇ ਜਿ ਬਿਠਾਣਾ ਇਸ ਤਰ੍ਹਾਂ ਦੀਆਂ ਭਿਆਨਕ ਸਜ਼ਾਵਾਂ ਉੱਥੋਂ ਇੱਥੇ ਆਈਆਂ ਇਹ ਵੀ ਮਹਿਸ ਕਰਦੇ ਆਂ ਵਿਚਾਰ ਨੂੰ ਪਕੜ ਲਿਆ ਗਿਆ 16 ਦਿਨ ਮੁਕਦਮਾ ਚੱਲਿਆ ਕਈਆਂ ਦੀ ਗਵਾਹੀਆਂ ਲਈਆਂ ਗਏ ਨੇ ਕਿੱਥੇ ਕਿੱਥੇ ਆਖਿਆ ਸਾਰੇ ਨੇ ਦਾਇਰ ਤੇ ਕਹਿੰਦਾ ਹੀ ਰਹਿੰਦਾ ਆਨਲ ਹੱਕ ਜਦ ਇਸ ਦੀ ਮौज ਆਉਂਦੀ ਕਹਿ ਦਿੰਦਾ ਆਨਲ ਹੱਕ ਅੱਜ 16ਵਾਂ ਦਿਨ ਸੀ ਭਰੇ ਮੈਦਾਨ ਦੇ ਵਿੱਚ ਇਹਨੂੰ ਸੂਲੀ ਤੇ ਚੜਨ ਵਾਸਤੇ ਲੈ ਜਾ ਰਹੇ ਤਮਾਸ਼ੀਬੀਨ ਆਏ ਨੇ ਦੁਨੀਆ ਆਈ ਹੈ ਕਿਉਂਕਿ ਕਾਫਰ ਸਮਝਦੇ ਨੇ ਤੋਂ ਅੰਦਰ ਗਿਰਣਾ ਹੈ ਲੋਕਾਂ ਦੇ ਗਿਰਣਾ ਜ਼ੁਨੈਦ ਵੀ ਆਇਆ ਜਿਹੜਾ ਉਸ ਦਾ ਮੁਰਸ਼ਿਦ ਸੀ ਜਿਸ ਨੇ ਸਭ ਦੱਸਿਆ ਸੀ ਪਾਲਿਆ ਸੀ ਪੋਸਿਆ ਸੀ ਵੱਡਾ ਕੀਤਾ ਸੀ ਸਿਰਫ ਸਰੀਰਕ ਤੌਰ ਤੇ ਨਹੀਂ ਧਾਰਮਿਕ ਤੌਰ ਤੇ ਵੀ ਵੱਡਾ ਕੀਤਾ ਸੀ ਜਪ ਕਰਦੇ ਆ ਕਰਦੇ ਆ ਉਹ ਅਖੀਰਲੀ ਅਵਸਥਾ ਤੇ ਪਹੁੰਚਿਆ ਸੀ ਜ਼ੁਨੈਦ ਕੋਲ ਪਹੁੰਚਿਆ ਮਨਸੂਰ ਨੂੰ ਸੰਬੋਧਨ ਕਰਦੇ ਹਾਂ ਉਸ ਨੇ ਬੜੇ ਕੀਮਤੀ ਬੋਲ ਕਹੇ ਨੇ ਐ ਮੇਰੇ ਬੱਚੇ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ ਮੈਨੂੰ ਐਸਾ ਮਹਿਸੂਸ ਹੁੰਦਾ ਭੀੜ ਪਾਗਲਾਂ ਦੀ ਸਿਆਣਾ ਤੋਂ ਇੱਕ ਪਤਾ ਹੈ ਮਹਾਤਮਾ ਬੁੱਧ ਨੇ ਕੀ ਆਖਿਆ ਸੀ ਆਪਣੇ ਚਚੇਰੇ ਭਰਾ ਆਨੰਦ ਨੂੰ ਆਨੰਦ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ ਕਦੀ ਭੀੜ ਸੂਤਰ ਹੈ ਇਹ ਛੋਟਾ ਜਿਹਾ ਧੰਮ ਪਰਦਾ ਸੂਤਰ ਹੈ ਆਨੰਦ ਚਚੇਰਾ ਵਿਰਾਸੀ ਉਮਰ ਦੇ ਚ ਵੱਡਾ ਸੀ ਚੇਲਾ ਬਣ ਗਿਆ ਸੀ ਆਨੰਦ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਕਦੀ ਵੀ ਨਹੀਂ ਜ਼ੁਨੈਦ ਕਹਿੰਦਾ ਇਤਨੀ ਵੱਡੀ ਭੀੜ ਦੇ ਵਿੱਚ ਪਾਗਲਾਂ ਦੀ ਭੀੜ ਦੇ ਵਿੱਚ ਕਿਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਹੈ ਜਿਵੇਂ ਪਾਗਲ ਬੰਨਾ ਹੈ ਪਾਗਲ ਗੁਨਾਹਗਾਰਾਂ ਦੀ ਭੀੜ ਦੇ ਵਿੱਚ ਇਤਨਾ ਸਵਾਭਿਸ਼ੀਲ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਇੱਕ ਗੁਨਾਹ ਹੋਵੇ। ਇੱਕ ਗੁਨਾਹ ਹੋਵੇ। ਇਹ ਜ਼ੁਨੈਦ ਕਹਿੰਦਾ ਹੈ। ਭੀੜ ਪਾਗਲਾਂ ਦੀ ਹੈ। ਸਿਆਣਾ ਤੋਂ ਇੱਕ ਹੈ। ਭੀੜ ਗੁਨਾਹਗਾਰਾਂ ਦੀ ਹੈ। ਪੁਨੀਤ ਤੋਂ ਇੱਕ ਹੈ। ਮੈਂ ਨਹੀਂ ਬਚਾ ਸਕਦਾ। ਮੈਂ ਨਹੀਂ छुड़ा ਸਕਦਾ। ਮੈਨੂੰ ਦੁੱਖ ਹੈ। ਬਹੁਤ ਦੁੱਖ ਹੈ। ਲੇਕਿਨ ਮੈਂ ਇੱਥੇ ਆਇਆ ਦੁੱਖ ਪ੍ਰਗਟ ਕਰਨ ਲਈ ਨਹੀਂ ਇੱਕ ਗਿਲਾ ਕਰਨ ਲਈ ਮਨਸੂਰ ਕਹਿੰਦਾ ਮੇਰੇ ਮੁਰਸ਼ਿਦ ਕੀ ਗਿਲਾ ਹੈ ਮੇਰੇ ਕੋਲ ਕਿਹੜੀ ਗਲਤੀ ਹੋਈ ਹੈ ਤੁਹਾਨੂੰ ਕੀ ਗਿਲਾ ਹੈ ਜ਼ੁਨੈਦ ਕਹਿੰਦਾ ਗਿਲਾ ਇਹ ਹੈ ਤੂੰ ਖੁਦਾ ਦੀ ਕਸਮ ਚੁੱਕੀ ਸੀ ਕਸਮੇ ਖੁਦਾ ਅਨਲ ਹੱਕ ਨਹੀਂ ਕਵਾਂਗਾ ਪਰ ਤੂੰ ਆਖੇ मेरे सामने आखे भरी महफिल दे आख्या तू खुदा दी कसम तोड़ी है ये क्यों कहता है ये क्यों कहता है बस मैं ये गिला करना है तू पुनीत है तू महान है तू बहुत बड़ा स्याणा है दानशमंद है पर एक गलती ये पहाड़ जैसी तेरे हुई है तू खुदा दी कसम चुकी है ਤੇ ਫਿਰ ਅਨਲ ਹਕ ਆਖੇ ਹੁਣ ਪਤਾ ਹੈ ਮਨਸੂਰ ਕੀ ਕਹਿੰਦਾ ਮੇਰੇ ਮੁਰਸ਼ਿਦ ਮੈਂ ਅਨਲ ਹਕ ਨਹੀਂ ਆਖਿਆ ਨਹੀਂ ਆਖਿਆ ਮਨਸੂਰ ਤੇ ਪਤਾ ਨਹੀਂ ਕਦੋਂ ਦਾ ਮਿਟ ਗਿਆ ਤੇ ਜੇ ਖੁਦਾ ਹੀ ਅਨਲ ਹਕ ਆਖਣ ਲੱਗ ਪਵੇ ਤਾਂ ਵਿਚਾਰਾ ਮਨਸੂਰ ਕੀ ਕਰੇਗਾ ਮੈਂ ਨਹੀਂ ਆਖਿਆ ਮੈਂ ਨਹੀਂ ਆਖਿਆ ਵੰਦਨ ਜ਼ੁਨੈਦ ਨੇ ਆਪਣਾ ਸਿਰ ਮਨਸੂਰ ਦੇ ਕਦਮਾਂ ਤੇ ਰੱਖ ਦਿੱਤਾ ਤੂੰ ਨਹੀਂ ਆਖਿਆ ਵਾਕਈ ਖੁਦਾ ਤੇਰੇ ਅੰਦਰੋਂ ਬੋਲਿਆ ਤੂੰ ਨਹੀਂ ਆਖਿਆ ਜਲਾਦ ਨੇ ਭਾਈ ਮਨੀ ਸਿੰਘ ਦੇ ਪੈਰ ਕੱਟ ਦਿੱਤੇ ਨੇ ਹੱਥ ਕੱਟ ਦਿੱਤੇ ਨੇ ਗਰਦਨ ਦੀ ਵਾਰੀ ਤੇ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਿਸੇ ਧੁੰਦ ਵਿੱਚ ਕਰ ਰਹੇ ਸਨ ਮਸਤੀ ਦੇ ਵਿੱਚ ਸਿਰਫ ਤਿੰਨ ਪੌੜੀਆਂ ਰਹਿੰਦੀਆਂ ਸਨ ਤੇ ਸਲੋਕ ਰਹਿੰਦਾ ਸੀ ਭਾਈ ਸਾਹਿਬ ਬੋਲ ਪਏ ਥੋੜੀ ਦੇਰ ਰੁਕ ਜਾ। ਇਹ ਮੇਰਾ ਪਾਠ ਪੂਰਾ ਹੋਣ ਲੈ। ਮੁਕੰਮਲ ਹੋਣ ਲੈ। ਕਿਉਂਕਿ ਜੀਵਨ ਇੱਕ ਸਾਜ਼ ਹੈ ਤੇ ਸਾਜ਼ ਨਾ ਰਿਹਾ ਤੋ ਮੈਂ ਉਹ ਪਾਠ ਨਹੀਂ ਕਰ ਸਕਾਂਗਾ। ਤੂੰ ਗਰਦਨ ਕਟਣੀ ਹੈ ਕੱਟ ਪਰ ਥੋੜਾ ਜਿਆ ਰੁਕ ਜਾ। ਜਲਾਦ ਕਹਿੰਦਾ ਮੈਨੂੰ ਇਜਾਜ਼ਤ ਨਹੀਂ ਇਸ ਤਰ੍ਹਾਂ ਦੀ। ਮੈਂ ਨਹੀਂ ਰੁਕ ਸਕਦਾ। ਵਾਰ ਕੀਤਾ ਗਰਦਨ ਧੜ ਤੋਂ ਅਲੱਗ ਕਰ ਦਿੱਤੀ। ਕبھی ਸੰਤੋਖ ਸਿੰਘ ਜੀ ਗੁਰਪ੍ਰਤਾਪ ਦੇ ਲਿਖਦੇ ਨੇ ਰੋਮ ਰੋਮ ਦੇ ਚ ਉੱਚੀ ਧੁਨ ਸੂਰ ਜੋ ਹੈ ਸੂਰਜ ਪ੍ਰਕਾਸ਼ ਤੇ ਲਿਖਦੇ ਨੇ ਜਬ ਜੀ ਸਾਹਿਬ ਦੀ ਉੱਚੀ ਉੱਚੀ ਧੁਨ ਰੋਮ ਰੋਮ ਦੇ ਚ ਨਿਕਲ ਰਹੀ ਸੀ ਜਦ ਪਾਠ ਦਾ ਭੋਗ ਪਿਆ ਆਖਰੀ ਪ੍ਰਾਣ ਤਾਂ ਗਿਆ ਰੋਮ ਰੋਮ ਜੇ ਰਸਨਾ ਪਾਉ ਇਸ ਤਰ੍ਹਾਂ ਦਾ ਮੈਂ ਸੁਣਿਆ ਔਰ ਇਤਿਹਾਸ ਦੇ ਚ ਵੀ ਹੈ ਇਸ ਦਾ ਤਜਰਬਾ ਅਮਰੀਕਾ ਨੇ ਕੀਤਾ ਹੈ ਐਸਾ ਜਾਨਵਰ ਉਹਨਾਂ ਨੇ ਸਮੁੰਦਰ ਤੋਂ ਪਕੜਿਆ ਹੈ ਜੋ ਬੰਦਰ ਦੀ ਤਰ੍ਹਾਂ ਮਨੁੱਖ ਦੀ ਨਕਲਾਂ ਕਰਦਾ ਹੈ ਉਹਨੂੰ ਟ੍ਰੇਨਿੰਗ ਦੇਂਦੇ ਪੈਨੇ ਸਮੁੰਦਰ ਵਿੱਚ ਉਹ ਗੱਸਤ ਲਾਏਗਾ ਬਹੁਤ ਕੁਝ ਦੱਸਿਆ ਕਰੇਗਾ ਮੈਂ ਤੇ ਪੇਪਰਾਂ 'ਚ ਪੜ੍ਹ ਕੇ 당 ਰਹਿ ਗਿਆ ਇੱਕ ਜਾਨਵਰ ਐਸ ਸੂਰ ਦੀ ਸ਼ਕਲ ਦਾ ਥੋੜਾ ਜਿਹਾ ਲੇਕਿਨ ਮਨੁੱਖ ਦੀ ਨਕਲ ਕਰਦਾ ਹੈ ਜਿੱਸਾ ਮਨੁੱਖ ਕਰੇ ਵੈਸਾ ਉਹ ਕਰਨ ਲੱਗ ਪੈਂਦਾ ਹੈ ਰੱਬ ਦੀ ਨੇ ਉਹਨੂੰ ਪਕੜਿਆ ਉਹਨੂੰ ਤਰ੍ਹਾਂ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਉਸ ਦੀ ਬੋਲਣ ਦੀ ਆਦਤ ਬੜੀ ਹੈ ਯਾਨੀ ਆਵਾਜ਼ ਕੱਢਣ ਦੀ ਖੜਾ ਖੜਾ 1 ਮਿੰਟ ਬਾਅਦ ਆਵਾਜ਼ ਕੱਢੇਗਾ ਉੱਚੀ ਆਵਾਜ਼ ਕੱਢੇਗਾ ਉਹਨਾਂ ਨੇ ਤਜਰਬਾ ਕੀਤਾ ਇਹਦਾ ਮੂੰਹ ਬੰਦ ਕਰਦੇ ਆ ਦੇਖਦੇ ਆਂ ਦੇ ਅੰਦਰ ਬੋਲਣ ਦਾ ਇਹ ਕੂਕ ਕਰਨ ਦਾ ਆਵਾਜ਼ ਕਰਨ ਦਾ ਕਿਤਨਾ ਜਜ਼ਬਾ ਹੈ ਇਹ ਤੜਪਦਾ ਹੈ ਕਿ ਨਹੀਂ ਮੂੰਹ ਕੱਸ ਕੇ ਬੰਦ ਦਿੱਤਾ ਗਿਆ ਉਹਦੇ ਸਾਹਮਣੇ ਜਿਹੜੀ ਉਹਦੀ ਆਵਾਜ਼ ਸੀ ਜੋ ਰਿਕਾਰਡ ਕੀਤੀ ਗਈ ਸੀ ਉਹ ਰਿਕਾਰਡ ਚਲਾਈ ਗਈ ਟੇਪ ਚਲਾਈ ਗਈ ਹੁਣ ਉਹ ਤੜਪਦਾ ਹੈ ਕੋਸ਼ਿਸ਼ ਕਰਦਾ ਹੈ ਮੂੰਹ ਚੋਂ ਆਵਾਜ਼ ਕੱਢਣ ਪਰ ਮੂੰਹ ਬਨੇ ਹੋਇਆ ਹੈ ਉਦੇ ਰੋਂਗਟੇ ਖੜੇ ਹੋ ਗਏ ਸਰੀਰ ਦੇ ਸਾਰੇ ਰੋਂਗਟਿਆਂ ਦੇ ਚੋਂ ਉਹ ਆਵਾਜ਼ ਆਉਣ ਲੱਗ ਪਈ ਇੱਕ ਸਾਇੰਟਿਸਟ ਦਾ ਇਹ ਲੇਖ ਪੜ੍ਹ ਕੇ ਮੈਂ ਤੇ ਦੰਗ ਰਹਿ ਗਿਆ ਫਿਰ ਗੱਲ ਸਪਸ਼ਟ ਹੋ ਗਈ ਰੋਮ ਰੋਮ ਜੈ ਰਸਨਾ ਗੁਰਮੁਖ ਰੋਮ ਰੋਮ ਹਰਦੇ ਆਵੇ ਜਜ਼ਬੇ ਨਾਲ ਇਤਨਾ ਭਰ ਜਾਂਦਾ ਹੈ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਪਿੱਛੋਂ ਜਜ਼ਬੇ ਦਾ ਹੜ ਆ ਜਾਂਦਾ ਹੈ ਇੱਕ ਜ਼ਬਾਨ ਨਾਲ ਉਹ ਧੁਨ ਕੱਢਣੀ ਔਖੀ ਹੋ ਜਾਂਦੀ ਹੈ ਰੋਮ ਰੋਮ ਰਸਨਾ ਬਣ ਜਾਵੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਰੋਮ ਰੋਮ ਦੇ ਚੋਂ ਇਹ ਪਾਠ ਦੀ ਆਵਾਜ਼ ਜਾਰੀ ਸੀ ਪਾਠ ਦਾ ਭੋਗ ਪਿਆ ਭਾਈ ਸਾਹਿਬ ਦੇ ਸਰੀਰ ਦਾ ਅੰਤ ਹੋਇਆ ਕਹਿਣ ਤੋਂ ਮੁਰਾਦ ਐਸੇ ਪੁਰਸ਼ ਸਰੀਰ ਤੋਂ ਨਿਰਲੇਪ ਹੋ ਜਾਂਦੇ ਐਸੇ ਮਨੁੱਖ ਸਰੀਰ ਦੇ ਹੁੰਦੇ ਹੋયા ਸਰੀਰ ਨੂੰ ਰੱਖ ਕੇ ਵੀ ਕਿਦਰੇ ਭਰਮਣ ਕਰ ਸਕਦੇ ਨੇ ਗੁਰੂ ਹਰ Rai ਸਾਹਿਬ ਜੋ ਥੋੜਾ ਬਹੁਤ ਨਰਾਜ਼ ਹੋਏ ਬਾਬਾ ਰਾਮ ਰਹੇ ਤੇ ਇੱਕ ਤੇ 72 ਕਰਮਾਤਾ ਉਸਨੇ ਔਰੰਗਜ਼ੇਬ ਨੂੰ ਦਿਖਾਈਆਂ ਦੂਸਰਾ ਅਕਸਰ ਪੰਜਵੇਂ ਦਸਵੇਂ ਦਿਨ ਆਪਣੇ ਸੂਖਸ਼ਮ ਸਰੀਰ ਨੂੰ ਅਸਥੂਲ ਸਰੀਰ ਦੇ ਚੋਂ ਕੱਢ ਦਿੰਦੇ ਸਨ ਚਲੇ ਜਾਂਦੇ ਸਨ ਇਹਨੂੰ ਰਵਿਦਾਸ ਇੰਜ ਕਹਿੰਦੇ ਨੇ ਜਿਉ ਜਿਉ ਸਹਿਰ ਕਰੇ ਤਿਉ ਵਾਵੇ ਮਹਿਰਮ ਮਹਿਲ ਨਾ ਕੋ ਅਟਕਾਵੇ ਹਰ ਗ੍ਰਹਿ ਨੇ ਛੱਤਰ ਦੇ ਮੇਰੇ ਮਹਿਰਮ ਨੇ ਮਹਿਰਮ ਕਹਿੰਦੇ ਨੇ ਆਪਣੇ ਤਰਸ ਪਿਆ ਮੈਂ ਰਹਿਮਤ ਹੋਈ ਜਿਹੜੇ ਸਾਰੇ ਪੜਦੇ ਨੇ ਰਹਿਮਤ ਸ਼ਬਦ ਨਹੀਂ ਹੈ ਤਰਸ ਪਿਆ ਮੈਂ ਰਹਿਮਤ ਹੋਈ ਤਰਸ ਖਾਦਾਏ ਪ੍ਰਮਾਤਮਾ ਨੇ ਪ੍ਰਮਾਤਮਾ ਸਾਡਾ ਆਪਣਾ ਹੋ ਗਿਆ ਮਹਿਰਮ ਮਹਿਰਮ ਤਰਸ ਪਿਆ ਮੈਂ ਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਮਹਿਰਮ ਮੈਲ ਨਾ ਕੋ ਅਟਕਾਵੇ ਰਬਦਾਸ ਕਹਿੰਦੇ ਨੇ ਸਭ ਮੇਰੇ ਮਹਿਰਮ ਨੇ ਮੈਨੂੰ ਕਿਸੇ ਵੀ ਗ੍ਰਹਿ ਨਿਛੱਤਰ ਦੇ ਜਾਣ ਵਿੱਚ اٹਕ ਨਹੀਂ ਹੈ ਇਹ ਖੁਲਾਸਾ ਵੀ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਕਰਾਂਗਾ ਸੂਖਸ਼ਮ ਸਰੀਰ ਕਿਧਰੇ ਦਾ ਕਿਧਰੇ ਜਾ ਸਕਦਾ ਹੈ ਸ਼ੰਕਰਾਚਾਰੀਆ ਆਦੀ ਸ਼ੰਕਰਾਚਾਰੀਆ ਬਨਾਰਸ ਦਾ ਰਾਜਾ ਗੁਜ਼ਰਿਆ ਸੀ ਆਪਣੇ ਸਰੀਰ ਦੇ ਚੋਂ ਸੂਖਸ਼ਮ ਸਰੀਰ ਕੱਢ ਕੇ ਉਹਦੇ ਵਿੱਚ ਪ੍ਰਵੇਸ਼ ਕੀਤਾ ਇੱਕ ਤਜਰਬੇ ਦੇ ਤੌਰ ਤੇ ਲੰਬੀ ਚੌੜੀ ਪੈਸ ਹੋ ਰਹੀ ਸੀ ਮੰਡਨ ਮੇਸ਼ਰ ਨਾਲ ਉਸ ਕਰਕੇ ਇੱਕ ਲੰਬਾ ਚੌੜਾ ਇਤਿਹਾਸ ਹੈ ਅਕਸਰ ਸ਼ੰਕਰਾਚਾਰੀਆ ਵੀ ਇਸ ਤਰ੍ਹਾਂ ਕਰ ਲੈਂਦਾ ਸੀ ਬਾਬਾ ਰਾਮ ਰਾਏ ਤੇ ਹਰ ਪੰਜਵੇਂ ਦਸਵੇਂ ਦਿਨ ਕਰ ਲੈਂਦੇ ਸੀ ਨਿਰਲੇਪ ਇੱਕ ਦਿਨ ਪਤਨੀ ਨੂੰ ਕਹਿਣ ਲੱਗੇ ਮੈਂ 7 ਦਿਨਾਂ ਬਾਅਦ ਆਵਾਂਗਾ ਸ਼ਾਮ ਤੱਕ ਨਹੀਂ ਜਿਵੇਂ ਮੈਂ ਘੰਟੇ ਦੋ ਘੰਟੇ ਚਾ ਜਾਣਾ ਇਸ ਤਰ੍ਹਾਂ ਨਹੀਂ ਤੂੰ 7 ਦਿਨ ਤੱਕ ਮੇਰੇ ਸਰੀਰ ਦੀ ਸੰਭਾਲ ਰੱਖੇ ਸੂਖਸ਼ਮ ਸਰੀਰ ਦਾ ਸੰਬੰਧ ਤੇ ਟੁੱਟ ਗਿਆ ਉਹ ਨਹੀਂ ਹੈ ਸਥੂਲ ਪਿਆ ਮਸੰਦ ਜੋ ਖਾਰ ਖਾਂਦੇ ਸਨ ਰਾਮ ਰਾਏ ਤੋਂ ਤੇ ਸੋਚਦੇ ਸਨ ਇਹਦੇ ਹੁੰਦੇ ਆ ਗੁਰੂ ਬਣਨਾ ਸਾਡਾ ਬੜਾ ਔਖਾ ਹੈ ਇਹਨੂੰ ਖਤਮ ਕਰੀਏ ਤੋ ਪਤਾ ਕੀ ਚੇਤਾ ਸਜਾ ਲਈ ਅਰਥੀ ਬਣਾ ਲਈ ਤੇ ਲਿਟਾ ਦੇ ਦਿੱਤਾ ਰਾਮ ਰਾਏ ਨੂੰ ਲੈ ਜਾਣ ਲੱਗੇ ਪਤਨੀ ਰੋਂਦੀ ਪਈਏ ਬਈ ਉਹਨਾਂ ਨੇ ਕਿਹਾ ਸਤਵੇਂ ਦਿਨ ਮੈਂ ਆ ਜਾਣਾ ਕੋ ਇਸ ਤਰ੍ਹਾਂ ਕਰਦੇ ਹੁੰਦੇ ਨੇ ਤੁਸੀਂ ਜ਼ਿੰਦਾ ਮਨੁੱਖ ਨੂੰ ਜਲਾ ਰਿਹਾ ਉਹ ਤੜਪਦੀ ਰਹੀ ਗਈ ਉਹ ਲੈ ਗਈ ਸ਼ਮਸ਼ਾਨਗੜ ਅਗਲਾ ਦਿੱਤੀ ਅੱਧਾ ਸਰੀਰ ਜਲ ਗਿਆ ਉਦੋਂ ਸੂਖਸ਼ਮ ਸਰੀਰ ਵਾਪਸ ਆਇਆ ਕਿ ਜਦ ਰੇ ਖਬਰ ਪਹੁੰਚ ਗਈ ਉਹ ਨਾਲ ਪਰ ਹੁਣ ਸਰੀਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ ਅੱਧੇ ਤੋਂ ਜ਼ਿਆਦਾ ਜਲ ਗਿਆ ਸੀ ਫਿਰ ਵੀ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਉੱਚੀ ਆਵਾਜ਼ ਨਾਲ ਬੋਲੇ RAM ਰਾਏ ਐ ਮਸੰਦੋ ਤੁਸੀਂ ਮੈਨੂੰ ਜ਼ਿੰਦਾ ਜਲਾਇਆ ਕੱਲ ਗਈ ਦਰਤ ਤੁਹਾਨੂੰ ਜ਼ਿੰਦਾ ਜਲਾਏਗਾ ਇਹ ਇਤਿਹਾਸ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਹੀ ਮਸੰਦਾਂ ਨੂੰ ਡੇਰਾ ਧੋਣ ਦੇ ਜ਼ਿੰਦਾ ਜਲਾਇਆ ਦੁਸ਼ਟ ਹੋ ਗਏ ਸੀ ਬੜੇ ਜ਼ਾਲਮ ਹੋ ਗਏ ਸੀ ਰਾਮ ਰਾਏ ਅਕਸਰ ਇਸ ਤਾਂ ਜੋ ਹੈ ਕਰਦਾ ਹੁੰਦਾ ਸੀ ਨਿਰਲੇਪ ਹੋ ਜਾਂਦਾ ਸੀ ਇਸ ਤਰ੍ਹਾਂ ਦੇ ਪੁਰਸ਼ ਸਰੀਰ ਦੇ ਕਸ਼ਟ ਤੋਂ ਵੀ ਨਿਰਲੇਪ ਹੋ ਜਾਂਦੇ ਕਿਉਂਕਿ ਸਰੀਰ ਨਾਲ ਸੰਬੰਧ ਨਹੀਂ ਰਹਿ ਜਾਂਦਾ ਮਨਸੂਰ ਨੂੰ ਸੋਲੀ ਤੇ ਚੜਿਆ ਜਾ ਰਿਹਾ ਹੈ ਮੁਸਕਰਾਉਂਦਾ ਹੀ ਰਿਹਾ ਬੰਦ-ਬੰਦ ਕਠੇ ਜਾ ਰਹੇ ਨੇ ਮਨ ਹੀ ਸੰਗਦੇ ਪਾਠ ਕਰਦੇ ਰਹੇ ਪਾਠ ਕਰਦੇ ਰਹੇ ਉਬਲਦੀ ਦੇਗ ਦੇ ਚ ਬੈਠੇ ਨੇ ਤੱਤੀ ਤਵੀ ਤੇ ਬੈਠੇ ਨੇ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਗਿਆ ਮੈਂ ਭੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਬਿਓ ਸਾਹਿਬ ਕਾ ਸੋ ਮਾਥੇ ਲੈ ਮਾਨਿਆ ਜਿਤਨੇ ਚਿਰ ਤੱਕ ਇਸ ਸਰੀਰ ਦੇ ਨਾਲ ਲਿਪਾਏ ਮਾਨੇ ਮਨੁੱਖ ਇਸ ਸਰੀਰ ਮਿਲਦਾ ਰਹੇਗਾ ਮਿਲਦਾ ਰਹੇਗਾ ਜੁਗ ਜੁਗ ਮੇਰੇ ਸਰੀਰ ਕਾ ਵਾਸ਼ਨਾ ਬੱਦਾ ਆਵੇ ਜਾਏ ਤੇ ਦੁੱਖ ਸੁਖ ਦੇ ਚ ਜਨਮ ਬੀਤਿਤ ਕਰਦਾ ਰਹੇਗਾ ਜਮੇਗਾ ਮਰੇਗਾ ਤਰ੍ਹਾਂ ਤਾਰੇ ਦੁੱਖ ਭੋਗੇਗਾ ਸੁਖ ਵੀ ਭੋਗੇਗਾ ਕਦੀ ਦਿਨ ਤੇ ਕਦੀ ਰਾ ਜਨਮ ਮਰਨ ਤੋਂ ਉਸ ਦਿਨ ਰਹਿਤ ਹੋਵੇਗਾ ਕਦੋਂ ਜੋਤੀ ਜੋਤ ਰਲੀ ਜਿਸ ਦਿਨ ਸੋਕਸ਼ਮ ਸਰੀਰ ਜੋ ਜੋਤ ਹੈ ਪਰਮਾਤਮਾ ਦੇ ਚਲੇਨ ਹੋ ਜਾਏਗਾ ਉਸ ਤੋਂ ਪਹਿਲੇ ਨੇ ਤੇ ਚੰਦਾ ਰਹੇਗਾ ਭਾਰਤ ਦੇ ਸਭ ਤੋਂ ਵੱਡਾ ਦੁੱਖ ਜਨਮ ਨੂੰ ਮੰਨਦੇ ਨੇ ਤੇ ਮਰਨ ਨੂੰ ਮੰਨਦੇ ਨੇ ਬਾਕੀ ਸਾਰੇ ਦੁੱਖ ਜਨਮ ਮਰਨ ਦੇ ਵਿਚਕਾਰ ਨੇ ਸਭ ਤੋਂ ਵੱਡਾ ਦੁੱਖ ਜਨਮ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾ ਹੈ ਪਿਆਦ ਇਸ ਲਮੇ ਬਹੁਤ ਵੱਡੀ ਸਜ਼ਾ ਮਿਲ ਗਈ ਕਿ ਜਮਦਾ ਹੈ ਮਰਦਾ ਹੈ ਜਮਦਾ ਹੈ ਮਰਦਾ ਹੈ ਪ੍ਰਭ ਜਨਮ ਮਰਨ ਨਿਹਾਰ ਆਰ ਪਰਿਓ ਦਵਾਰ ਇਹ ਉਦੋਂ ਹੁੰਦਾ ਹੈ ਜਦ ਧੁਨ ਨਾਭੀ ਤੱਕ ਪਹੁੰਚਦੀ ਹੈ 나ਫ ਪੂਰੀ ਖੁੱਲ ਜਾਂਦੀ ਹੈ ਸਰੀਰ ਜ਼ਿੰਦਾ ਰਹਿੰਦਾ ਹੈ ਵਾਸ਼ਨਾਵਾਂ ਦੀ ਮੌਤ ਹੋ ਜਾਂਦੀ ਹੈ ਕਾਮਨਾਵਾਂ ਦੀ ਮੌਤ ਹੋ ਜਾਂਦੀ ਹੈ ਚਿੰਤਾਵਾਂ ਦੀ ਮੌਤ ਹੋ ਜਾਂਦੀ ਹੈ ਪਾਪਾਂ ਦੀ ਮੌਤ ਹੋ ਜਾਂਦੀ ਹੈ ਦੁੱਖਾਂ ਦੀ ਮੌਤ ਹੋ ਜਾਂਦੀ ਹੈ ਇਹ ਮਨ ਜੋਤ ਸਰੂਪ ਜੋਤ ਦੇ ਚ ਲੀਨ ਹੋ ਜਾਂਦਾ ਹੈ ਜੋਤੀ ਜੋਤ ਰਲੇ ਸੰਪੂਰਨ થઈ ਆ ਰਾਮ ਯਾਤਰਾ ਸੰਪੂਰਨ ਹੋ ਜਾਂਦੀ ਏ ਸੰਸਾਰ ਤੇ ਆਇਆ ਸਫਲ ਹੋ ਜਾਂਦਾ ਹੈ ਸਰੀਰ ਦੇ ਤਲਤੇ ਤੇ ਜ਼ਿੰਦਾ ਹੈ ਪਰ ਮੁਕਤ ਹੋ ਗਿਆ ਪ੍ਰਭ ਕੀ ਆਗਿਆ ਆਤਮ ਹਿਤਾਵੇ ਜੀਵਨ ਮੁਕਤ ਸੋਕ ਆਵੇ ਸਾਨੂੰ ਪ੍ਰਭੂ ਨੇ ਨਾਖ ਦਿੱਤੀ ਏ ਪਵਨ ਦਿੱਤੀ ਏ ਇਸ ਪਵਨ ਦੇ ਨਾਲ ਵਾਹਿਗੁਰੂ ਵਾਹਿਰੂ ਦੀ ਧੁਨ ਅਲਾਪ ਸਕਦੇ ਆ ਤੇ ਧਿਆਨ ਕਰਕੇ ਇਸ ਧੁਨ ਨੂੰ ਵਾਪਸ ਲੈ ਜਾ ਸਕਦੇ ਆ ਔਰ ਗਹਿਰਾਈ ਨਾਲ ਸੁਣ ਸਕਦੇ ਆ ਜਿਸ ਦਿਨ ਏ ਆਪਣੇ ਕੇਂਦਰ ਤੇ ਧੁੰਨ ਚਲੀ ਗਈ ਜਨਮ ਮਰਨ ਮਿਟ ਜਾਣਗੇ ਮਨੁੱਖ ਨਿਰਲੇਪ ਹੋ ਜਾਏਗਾ ਸੂਕਸ਼ਮ ਦਾ ਸੰਬੰਧ ਅਸਥੂਲ ਨਾਲ ਟੁੱਟ ਜਾਏਗਾ ਇਤਨੀਆਂ ਸੇਵਾਵਾਂ ਇਸ ਵਕਤ ਪ੍ਰਵਾਨ ਕਰਨੀਆਂ ਸਾਰਿਆਂ ਦਾ ਧੰਨਵਾਦ ਬੁੱਲ ਚੁੱਕ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ